ਜਦੋਂ ਇਕੱਤੀ ਮਈ ਨੂੰ ਸਾਰੇ ਪੰਜਾਬ ਨੂੰ ਫੌਜ ਦੇ ਵਿੱਚ ਤਬਦੀਲ ਕੀਤਾ ਗਿਆ, ਪੂਰੇ ਪੰਜਾਬ ਦੀਆਂ ਸੜਕਾਂ 'ਤੇ ਕਾਕੀ ਵਰਦੀ, ਹਰੀ ਵਰਦੀਆਂ ਵਾਲੇ ਫੌਜੀ ਹੀ ਵਿਖਾਈ ਦੇ ਰਹੇ ਸਨ। ਮੈਂ ਅਰਜ਼ ਕਰਾਂ, ਪੂਰੇ ਪੰਜਾਬ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਇੱਕ ਜੂਨ ਦੇ ਦਿਨ ਚੜ੍ਹਦੇ ਨਾਲ ਫੌਜ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਨੂੰ ਘੇਰਾ ਪਾਇਆ। ਮੈਂ ਤੇ ਇੱਕ ਬੇਨਤੀ ਕਰਾਂ ਕਿ ਫੌਜਾਂ ਨੇ ਉਹ ਦਿਨ ਚੁਣਿਆ ਜਿਸ ਦਿਨ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹਾਦਤ ਵਾਲਾ ਦਿਨ ਸੀ। ਅਸਲ ਦੇ ਵਿੱਚ ਫੌਜ ਨੇ ਪੂਰੀ ਸਿੱਖ ਕੌਮ ਨੂੰ ਮਾਰਨ ਦਾ ਪਲਾਨ ਬਣਾਇਆ ਸੀ ਔਰ ਫੌਜ ਦੀ ਅਗਵਾਈ ਜਨਰਲ ਕੁਲਦੀਪ ਬਰਾੜ ਔਰ ਵੈਦਿਆ ਕਰ ਕਰ ਰਹੇ ਸਨ। ਮੈਂ ਆਪ ਜੀ ਦੀ ਗਿਆਤ ਕਰਾਂ, ਇੱਕ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਤੀਹ ਦਿਨ ਲਗਾਤਾਰ ਹਰਿਮੰਦਰ ਸਾਹਿਬ ਦੇ ਉੱਤੇ ਗੋਲੀਬਾਰੀ ਔਰ ਗੋਲੇ ਦਾਗੇ।